ਨਮਸਕਾਰ, ਤੁਸੀਂ ਦੇਖ ਰਹੇ ਹੋ RPD24 ਤੇ ਮੈਂ ਹਾਂ ਤੁਹਾਡੇ ਨਾਲ ਪ੍ਰਭਾ ਸ਼ਰਮਾ। ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ, ਜਿਹਦੇ ਵਿੱਚ ਅਸੀਂ ਗੱਲ ਕਰਦੇ ਹਾਂ ਸਿਆਸੀ ਮੁੱਦਿਆਂ ਦੀ, ਚੋਣਵੀਆਂ ਖਬਰਾਂ ਅਤੇ ਭਖਦੇ ਹੋਏ ਮਸਲਿਆਂ ਦੀ। ਇਸ ਪ੍ਰੋਗਰਾਮ ਦਾ ਉਦੇਸ਼ ਕੇਵਲ ਚਰਚਾ ਹੀ ਨਹੀਂ, ਸਗੋਂ ਇੱਕ ਸਾਫ਼, ਸਪਸ਼ਟ ਅਤੇ ਤੱਥਾਂ ਤੇ ਆਧਾਰਿਤ ਵਾਰਤਾਲਾਪ ਤੱਕ ਪਹੁੰਚਣਾ ਹੈ, ਤਾਂ ਜੋ ਤੁਸੀਂ ਦਰਸ਼ਕ ਆਪਣੇ ਵਿਚਾਰ ਖੁਦ ਤੈਅ ਕਰ ਸਕੋ। ਤੇ ਆਓ ਕਰਦੇ ਹਾਂ ਪ੍ਰੋਗਰਾਮ ਦੀ ਸ਼ੁਰੂਆਤ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਅੱਜ ਦੇ ਗੈਸਟ ਦਾ, ਰੌਸ਼ਨ ਖੈੜਾ ਸਰ ਜੀ ਦਾ। ਸਰ, ਬਹੁਤ ਬਹੁਤ ਸਵਾਗਤ ਹੈ ਇਸ ਪ੍ਰੋਗਰਾਮ ਦੇ ਵਿੱਚ।
ਰਾਜੀ ਰਹੋ, ਰਾਜੀ ਰਹੋ।
ਸਰ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਸਿਆਸੀ ਮੁੱਦਿਆਂ ਤੇ ਗੱਲਬਾਤ ਕਰੀਦੀ ਹੈ, ਉਸੇ ਹੀ ਲੜੀ ਦੇ ਤਹਿਤ ਅੱਜ ਦੀ ਪਹਿਲੀ ਖਬਰ ਦਾ ਰੁਖ ਕਰ ਲੈਂਦੇ ਹਾਂ, ਜੋ ਕਿ ਇਸ ਪ੍ਰਕਾਰ ਹੈ। ਪੰਜਾਬ ਵਿੱਚ ਇਸ ਟਾਈਮ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਚੱਲ ਰਹੀਆਂ ਹਨ। ਇਸ ਦੌਰਾਨ ਇੱਕ ਪਟਿਆਲਾ ਦੇ ਐਸਐਸਪੀ ਦੀ ਕਥਿਤ ਜਿਹੜੀ ਆਡੀਓ ਵਾਇਰਲ ਹੋ ਰਹੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਸੱਤਾਧਾਰੀ ਪਾਰਟੀ ਦੀ ਮਦਦ ਲਈ ਸਾਮ ਦਾਮ ਦੰਡ ਭੇਦ ਵਾਲਾ ਫਾਰਮੂਲਾ ਯੂਜ਼ ਕੀਤਾ ਜਾਵੇਗਾ, ਇਹ ਕਿਹਾ ਜਾ ਰਿਹਾ ਉਸ ਆਡੀਓ ਕਲਿੱਪ ਦੇ ਵਿੱਚ। ਤੇ ਇਸ ਤੋਂ ਬਾਅਦ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਨੂੰ ਲੈ ਕੇ ਹਾਈ ਕੋਰਟ ਵਿੱਚ ਦਸਤਕ ਦਿੱਤੀ ਗਈ ਹੈ, ਜਦਕਿ ਪੰਜਾਬ ਪੁਲਿਸ ਨੇ ADGP Parmar ਦੀ ਅਗਵਾਈ ਵਿੱਚ ਸਿੱਟ ਬਿਠਾ ਦਿੱਤੀ ਹੈ। ਕੀ ਲੱਗਦਾ ਹੈ, ਕੀ ਅਸਲ ਸੱਚਾਈ ਹੈ?
ਦੇਖੋ, ਗੱਲ ਹੈਗੀ ਕਿ ਅਸਲ ਸੱਚਾਈ ਤੱਕ ਤੇ ਜਾਣਾ ਹਜੇ, ਠੀਕ ਹੈ। ਜੋ ਆਪਾਂ ਆਸੇ-ਪਾਸੇ ਦੇਖਦੇ ਹਾਂ, ਲੇਕਿਨ ਜੇ ਉਹਦੇ ਆਪਾਂ ਪ੍ਰਤੀਕਰਮ ਦੇ ਵਿੱਚ ਨਿਰਣਾਇਕ ਭੂਮਿਕਾ ਦੇਖੀਏ ਆਪਣੀ ਕੀ ਹੁੰਦੀ ਹੈ, ਇਹ ਆ ਵੀ ਹੁਣ ਤਰਨ ਤਾਰਨ ਚੋਣ ਹੋਈਆਂ, ਉਸ ਤੋਂ ਪਹਿਲਾਂ ਹੀ ਮਤਲਬ ਆਮ ਆਦਮੀ ਪਾਰਟੀ ਸਰਕਾਰ ਦੇ ਜਿਹੜੇ ਆਮ ਪੰਜਾਬ ਦੇ ਹੈਗੇ ਆ ਪ੍ਰਧਾਨ ਹੈਗੇ ਆ, ਇੰਚਾਰਜ ਹੈਗੇ ਆ ਮਨੀਸ਼ ਸਿਸੋਦੀਆ ਸਾਹਿਬ, ਉਹਨਾਂ ਨੇ ਸ਼ਰੇਆਮ ਇਹ ਗੱਲ ਕਹੀ ਸੀ ਵੀ ਇਲੈਕਸ਼ਨ ਜਿੱਤਣ ਲਈ ਸਾਨੂੰ ਸਾਮ ਦਾਮ ਦੰਡ ਭੇਦ ਝੂਠ ਸੱਚ ਇਹ ਕਰਨਾ ਪੈਣਾ ਹੈਗਾ, ਵੀ ਸਾਨੂੰ ਹਰ ਉਹ ਹੀਲਾ ਵਸੀਲਾ ਕਰਨਾ ਪੈਣਾ ਬਾਈ ਹੁੱਕ ਐਂਡ ਕਰੁੱਕ, ਠੀਕ ਹੈ, ਤਾਂ ਕਿ ਅਸੀਂ ਇਲੈਕਸ਼ਨ ਜਿੱਤ ਸਕੀਏ।
ਜੀ। ਸਾਮ ਦਾਮ ਦੰਡ ਭੇਦ ਜੀ, ਸਭ ਕੁਝ ਕਰਨਾ ਪੈਣਾ। ਹੂੰ ਹੂੰ
ਮਤਲਬ ਭਾਵ ਕਿ ਡੈਮੋਕ੍ਰੇਟਿਕ ਜਿਹੜਾ ਸਾਡੇ ਮਤਲਬ ਨਾ ਜਿਹੜਾ ਏਸੈਂਟ ਹੈਗਾ ਉਹ ਖਤਮ ਹੋ ਜਾਵੇ।
ਹੂੰ
ਜਿਹੜਾ ਸਾਡਾ ਚੋਣ ਦੇ ਵਿੱਚ ਹੈਗਾ ਕਿ ਲੋਕ ਸਾਨੂੰ ਕਿੰਨੇ ਚਾਹੁੰਦੇ ਆ ਜਾਂ ਲੋਕਾਂ ਲਈ ਕਿੰਨੇ ਅਸੀਂ ਆਪਣੇ ਆਪ ਨੂੰ ਹਰਮਨ ਪਿਆਰੇ ਕਰ ਸਕੇ ਹਾਂ, ਉਹਨੂੰ ਛੱਡਣ ਦੀ ਬਜਾਏ ਅਸੀਂ ਲੋਕਾਂ ਨੂੰ ਕਿੰਨਾਂ ਨਾਲ ਤੋਰਨਾ, ਕਿਸੇ ਢੰਗ ਨਾਲ ਅਸੀਂ ਲਾਲਚ ਦੇਣਾ, ਅਸੀਂ ਡਰ ਦੇਣਾ, ਅਸੀਂ ਪਿਆਰ ਦੇਣਾ, ਤਿੰਨੇ ਗੱਲਾਂ ਹੁੰਦੀਆਂ ਨਾ।
ਹੂੰ ਕਿਸ ਤਰ੍ਹਾਂ ਅਸੀਂ ਜਿੱਤਣਾ, ਉਹਦੇ ਤੇ ਕੰਸੰਟਰੇਟ ਕਰਨਾ। ਹੂੰ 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 ਬਿਲਕੁਲ।
ਪਹਿਲਾਂ ਪਿਆਰ ਆ, ਫਿਰ ਲਾਲਚ ਆ, ਫਿਰ ਡਰ ਆ। ਲੇਕਿਨ ਡਰ ਤੋਂ ਬਾਅਦ ਵੀ ਤੁਸੀਂ ਨਹੀਂ ਲੱਭਦੇ ਤੇ ਫਿਰ ਕੀ ਕਰੋਗੇ ਤੁਸੀਂ?
ਹੂੰ
ਲੇਕਿਨ ਉਹ ਅਸੀਂ ਤਰਨ ਤਾਰਨ ਦੇਖਿਆ ਕਿ ਜਿੱਥੋਂ ਇਹਨਾਂ ਹਾਲਾਤਾਂ 'ਚੋਂ ਕਿ ਐਸਐਸਪੀ ਸਸਪੈਂਡ ਹੋਏ, ਹੈ ਨਾ, 2 ਡੀਐਸਪੀ ਸਸਪੈਂਡ ਹੋਏ, ਲੇਕਿਨ ਹੋਰ ਵੀ ਕਿੰਨਾ ਕੁਝ ਵਾਪਰਿਆ।
ਹੂੰ ਜੀ। ਹੂੰ
ਉਸ ਤੋਂ ਬਾਅਦ ਕੰਚਨਪ੍ਰੀਤ ਦਾ ਜਿਹੜਾ ਹਾਦਸਾ ਵਾਪਰਿਆ ਕਿ ਰਾਤੋਂ ਰਾਤ ਇੱਕ ਰਾਤ ਚੱਲਦੀ ਰਹੀ, ਮਤਲਬ ਬਹਿਸ ਚੱਲਦੀ ਰਹੀ ਕੋਰਟ 'ਚ, ਉਹਨੂੰ ਵੀ ਜ਼ਮਾਨਤ ਮਿਲ ਜਾਂਦੀ ਹੈਗੀ, ਰਿਹਾਈ ਹੋ ਜਾਂਦੀ ਹੈ।
ਹੂੰ ਜੀ ਜੀ।
ਲੇਕਿਨ ਇਹ ਜਿਹੜੀਆਂ ਗੱਲਾਂ ਹੈਗੀਆਂ ਨਾ, ਇਹ ਅੱਜ ਦੀਆਂ ਜਿਹੜੀਆਂ ਚੋਣਾਂ ਹੋ ਰਹੀਆਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ, ਇਹਦੇ ਅਨੁਮਾਨ 'ਚ ਦੇਖੀਏ ਤਾਂ ਜੋ ਪਟਿਆਲਾ ਦੇ ਐਸਐਸਪੀ ਮਿਸਟਰ ਸ਼ਰਮਾ ਦੀ ਜਿਹੜੀ ਆਡੀਓ ਵਾਇਰਲ ਹੋਈ ਆ ਵੀ ਤੁਸੀਂ ਜਿਹੜੇ ਮਤਲਬ ਵਿਰੋਧੀ ਪਾਰਟੀਆਂ ਦੇ ਜਿਹੜੇ ਮਤਲਬ ਹੈਗੇ ਆ ਕਾਗਜ਼ ਹੈਗੇ ਆ, ਉਹ ਆ ਕੇ ਜਿੱਥੇ ਉਹਨਾਂ ਜਮ੍ਹਾਂ ਕਰਨੇ ਉੱਥੇ ਨਹੀਂ ਖੱਪਣੀ ਚਾਹੀਦੀ।
ਹੂੰ ਹੂੰ ਜੀ,
ਇਹ ਰਾਹ ਹੀ ਖਤਮ ਹੋਣੇ ਚਾਹੀਦੇ ਆ।
ਜਾਂ ਘਰੇ ਉਹਨਾਂ ਨੂੰ ਡੱਕ ਦਿਓ ਜਾਂ ਫਿਰ ਰਸਤੇ ਵਿੱਚ ਆਉਂਦਿਆਂ ਨੂੰ ਡੱਕ ਦਿਓ, ਪਰ ਜਿਹੜਾ ਉੱਥੇ ਨਹੀਂ ਪਹੁੰਚਣੇ ਚਾਹੀਦੇ ਉਮੀਦਵਾਰ, ਤਾਂ ਕਿ ਉੱਥੇ ਹੀ ਉਹ ਪਤਾ ਲੱਗ ਜਾਏਗਾ।
ਜਾਂ ਘਰੇ ਡੱਕੋ, ਜਾਂ ਰਾਹ ਟੰਗ ਦਿਓ। ਹਾਂ, ਵੀ ਤਾਂ ਜੋ ਚੋਣ ਇੱਕ ਤਰਫਾ ਹੋ ਜਾਵੇ, ਹਨਾ।
ਬਿਲਕੁਲ।
ਪਰ ਜਿਨ੍ਹਾਂ ਤੋਂ ਉਹਨਾਂ ਨੂੰ ਪਤਾ ਜਿਸ ਹਲਕੇ ਦੇ ਵਿੱਚ ਜਿਸ ਹੀ ਪਾਰਟੀ ਦੀ ਜ਼ਿਆਦਾ ਚੜ੍ਹਾਈ ਹੈਗੀ ਆ, ਉਹਦੇ ਕਾਗਜ਼ ਨੱਪ ਲਓ।
ਹੂੰ
ਉਹਨਾਂ ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤ ਹੋਇਆ ਸੀ। ਸ਼੍ਰੋਮਣੀ ਅਕਾਲੀ ਦਲ ਨੇ ਮਤਲਬ ਇਸ ਗੱਲ ਨੂੰ ਹਾਈ ਕੋਰਟ 'ਚ ਲੈ ਕੇ ਆਇਆ ਗਿਆ।
ਹੂੰ
ਉਹਨਾਂ ਨੇ ਚੋਣ ਕਮਿਸ਼ਨ ਕੋਲ ਰਿਪੋਰਟ ਕੀਤੀ।
ਜੀ।
ਚੋਣ ਕਮਿਸ਼ਨ ਕੋਲ ਰਿਪੋਰਟ ਕਰਨ ਤੋਂ ਬਾਅਦ ਵੀ ਕੋਈ ਜਵਾਬ ਨਹੀਂ ਹੋਇਆ, ਕਿਉਂਕਿ ਪੰਜਾਬ ਸਰਕਾਰ ਦੀ ਜਿਹੜੀ, ਉਹਨੇ ਇਹ ਵੀ ਕਿਹਾ ਹੈਗਾ ਕਿ ਜਿਹੜੀ ਪੰਜਾਬ ਪੁਲਿਸ ਜਿਹੜੀ ਹੈਗੀ ਨਾ, ਸੁਖਬੀਰ ਬਾਦਲ ਨੇ ਗੱਲ ਆਖੀ ਹੈ ਕਿ ਪੰਜਾਬ ਪੁਲਿਸ ਹੀ ਮਤਲਬ ਚੋਣ ਲੜ ਲਵੇ ਤੇ ਕੰਮ ਨਿਬੇੜੇ, ਆਪਣੇ ਬੰਦਾ ਕੰਮ ਖਤਮ, ਸਾਨੂੰ ਕੀ ਲੋੜ ਖੜੇ ਹੋਣ ਦੀ।
ਹੂੰ ਹੂੰ ਜੀ। ਹੂੰ ਸਾਨੂੰ ਕੀ ਲੋੜ ਹੈ।
ਹੁਣ ਜਿਹੜੇ ਇਹ ਪ੍ਰਤੀਕਰਮ ਹੈਗੇ ਆ, ਬੜੇ ਖਤਰਨਾਕ ਹੈਗੇ ਆ।
ਹੂੰ
ਗੱਲ ਇਹ ਨਹੀਂ ਕਿ ਜਿਹੜੀ ਮੌਜੂਦਾ ਸਰਕਾਰ ਇਹੀ ਕਰਦੀ ਆ, ਪਹਿਲੀਆਂ ਸਰਕਾਰਾਂ ਵੀ ਇਹੀ ਕੁਛ ਕਰਦੇ ਰਹੀਆਂ।
ਹੂੰ ਹੂੰ
ਪਰ ਗੱਲ ਇਹ ਵੀ ਨਹੀਂ ਕਿ ਅਸੀਂ ਇਹ ਕਹੀਏ ਕਿ ਜੇ ਪਹਿਲਾਂ ਕਰਦੇ ਰਹੇ ਹੁਣ ਸਾਨੂੰ ਕਰਨਾ ਚਾਹੀਦਾ ਸੀ।
ਹੂੰ
ਗੱਲ ਇਹ ਸੀ ਜੋ ਉਹ ਮਾੜਾ ਕਰਦੇ ਰਹੇ ਉਹਦਾ ਵਿਰੋਧ ਕਰਨਾ ਸੀ।
ਵਿਰੋਧ ਕਰਨਾ ਚਾਹੀਦਾ।
ਜੋ ਉਹਨਾਂ ਨੇ ਬੁਰਾ ਕੀਤਾ ਪਹਿਲੇ ਨੇ, ਉਹਦੇ ਬਦਲਾਅ ਫਿਰ ਤੁਹਾਡਾ ਕੀ ਹੈਗਾ ਵੀ ਜੇ ਤੂੰ ਬੁਰਾ ਵਾ ਮੈਂ ਚੰਗਾ ਵਾਂ, ਤੁਸੀਂ ਆਪਣੀ ਚੰਗਿਆਈ ਨੂੰ ਇੰਨਾ ਉੱਪਰ ਲੈ ਜਾਓ ਕਿ ਜਿਹੜੀ ਬੁਰਾਈ ਖਤਮ ਹੋ ਜਾਵੇ।
ਹੂੰ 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 ਬੁਰਾਈ ਖਤਮ ਹੋ ਜਾਵੇ।
ਜੇ ਤੁਸੀਂ ਬੁਰਾਈ ਦੇ ਮੁਕਾਬਲੇ ਬੁਰਾਈ ਨੂੰ ਹੀ ਜ਼ਿਆਦਾ ਕਰਨਾ, ਹਨਾ, ਤੇ ਫਿਰ ਮੈਨੂੰ ਲੱਗਦਾ ਕਿ ਤੁਸੀਂ ਕੋਈ, ਇਹ ਮੇਰੇ ਕਈ ਪੱਤਰਕਾਰ ਕਰਦੇ ਆ, ਮੈਂ ਦੇਖਿਆ ਸੁਣਦਾ ਗਿਆ ਨੂੰ, ਉਹ ਕਹਿੰਦੇ ਨਹੀਂ ਪਹਿਲੀਆਂ ਸਰਕਾਰਾਂ ਵੀ ਇਹੀ ਕਰਦੀਆਂ ਸੀ, ਉਹਨਾਂ ਨੇ ਆਹ ਕੀਤਾ ਸੀ, ਕਿਡਨੈਪਿੰਗ ਕਰ ਲਈ ਸੀ, ਇਹ ਕਰ ਲਿਆ।
ਹੂੰ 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 ਹੂੰ
ਅੱਜ ਉਹ ਇੱਕ ਨਾ ਉਹਨੂੰ ਕਲੀਨ ਚਿੱਟ ਦੇ ਰਿਹਾ ਮੌਜੂਦਾ ਨੂੰ, ਵੀ ਉਹ ਉਹਨਾਂ ਰਾਹਾਂ ਦੀ ਤਲਾਸ਼ ਤੇ ਚੱਲ ਰਹੇ ਜਿਹੜੇ ਪਹਿਲੇ ਰਾਹ ਬਣੇ ਹੋਏ ਆ।
ਹੂੰ ਹੂੰ ਉਹਨਾਂ ਪੈੜਾਂ ਤੇ ਚੱਲ ਰਹੇ ਆ।
ਯੈਸ, ਉਹਨਾਂ ਪੈੜਾਂ ਤੇ ਚੱਲ ਕੇ ਤੁਸੀਂ ਮੰਜ਼ਿਲ ਨਹੀਂ ਹਾਸਲ ਕਰ ਸਕਦੇ।
ਹੂੰ
ਉਹ ਤੇ ਪਹਿਲਾਂ ਉਹਨਾਂ ਉਹਦੀਆਂ ਪਹਿਲੀਆਂ ਪੈੜਾਂ ਤੇ ਚੱਲ ਕੇ ਤੇ ਉਹ ਤੇ ਪਹਿਲਾਂ ਹੀ ਡਿੱਗ ਪਈਆਂ ਸਮੁੰਦਰ ਦੇ ਵਿੱਚ।
ਬਿਲਕੁਲ। ਹੂੰ
ਕਿਹੜੇ ਸਮੁੰਦਰ 'ਚ? ਜਿਹੜੀ ਮਤਲਬ ਬੁਰਾਈ ਦਾ ਸੀ, ਜਿਹੜੀ ਮਤਲਬ ਅਨੈਤਿਕਤਾ ਦਾ ਸੀ।
ਹੂੰ ਹੂੰ
ਜੇ ਤੁਸੀਂ ਨੈਤਿਕਤਾ ਦੀ ਫਸਲ ਬੀਜਣੀ ਆ ਤੇ ਫਿਰ ਤੁਹਾਨੂੰ ਚਾਹੀਦਾ ਸੀਗਾ ਕਿ ਮੈਂ ਨਾ ਇੱਥੇ ਹਰਭਜਨ ਸਿੰਘ ਈਟੀਓ ਹੈਗੇ ਮੰਤਰੀ, ਉਹਨਾਂ ਨੇ ਕਿਹਾ ਕਿ ਮੇਰੇ ਹਲਕੇ ਦੇ ਵਿੱਚ ਤੁਹਾਨੂੰ ਇਹੋ ਜਿਹੀ ਮਹਿਕ ਨਹੀਂ ਆਊਗੀ, ਵੀ ਜੇ ਅਸੀਂ ਕੰਮ ਕੀਤਾ ਸਾਨੂੰ ਵੋਟ ਪਾ ਦਿਓ, ਨਹੀਂ ਕੀਤਾ ਨਾ ਪਾਓ, ਠੀਕ ਆ।
ਹੂੰ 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 ਨਾ ਪਾਓ, ਬਿਲਕੁਲ।
ਲੇਕਿਨ ਹਰ ਜਿਹਦਾ ਅਧਿਕਾਰ ਹੈਗਾ ਇਲੈਕਸ਼ਨ ਲੜੇ, ਜਿਹਨੂੰ ਲੋਕ ਚਾਹੁੰਦੇ ਪਾ ਦਿਓ। ਉਹਨਾਂ ਨੇ ਇੱਕ ਲੋਕਾਂ ਦੇ ਵਿੱਚ ਸਗੋਂ ਲੋਕਾਂ ਦਾ ਮਨ ਜਿੱਤਿਆ, ਉਹਨਾਂ ਦੇ ਗ੍ਰਾਫ ਉੱਪਰ ਆਇਆ, ਠੀਕ ਆ।
ਜੀ। ਹੂੰ ਹੂੰ
ਦੂਜੇ ਪਾਸੇ ਦੇਖਿਆ ਕਿ ਉੱਥੋਂ ਆਪਣੇ ਗੁਰਲਾਲ ਸਿੰਘ MLA ਹੈਗੇ, ਉਹਦਾ ਕੋਈ ਬੰਦੇ ਤੇ ਇਲਜ਼ਾਮ ਲੱਗਾ ਸੀ। ਗੁਰਲਾਲ ਸਿੰਘ ਨੇ ਕੱਲ੍ਹ ਕਹਿ ਦਿੱਤਾ ਵਿਧਾਇਕ ਨੇ ਕਿ ਉਹ ਨਾ ਐਵੇਂ ਹੀ ਕਹਿੰਦੇ ਚਲਾਤਾ, ਜਦ ਕਿ ਉਹਦੀ ਨੀਤ ਨਹੀਂ ਗੰਦੀ ਸੀਗੀ, ਉਹ ਨੀਤ ਮਾੜੀ ਨਹੀਂ ਸੀ।
ਹੂੰ ਅੱਛਾ, ਇਸ ਆਡੀਓ ਨੂੰ AI generated ਵੀ ਦੱਸਿਆ ਜਾ ਰਿਹਾ ਪੁਲਿਸ ਵੱਲੋਂ।
ਹਾਂ, ਹੁਣ ਗੱਲ ਹੈਗੀ ਹੈ ਕਿ ਜਦੋਂ ਅਸੀਂ ਨਾ AI ਦੇ ਬਾਰੇ ਦੇਖਦੇ ਹਾਂ ਕਿ AI ਦੀ ਉਮਰ ਹਜੇ ਨਾ, ਮੈਂ ਦੇਖਿਆ ਕਿ AI ਹਜੇ ਉਸ ਲੈਵਲ 'ਤੇ ਨਹੀਂ ਆਈ ਜਿਸ ਲੈਵਲ ਤੱਕ ਲੋਕਾਂ ਦੀ ਸਮਝ ਹੈਗੀ ਹੈ।
ਬਿਲਕੁਲ, ਸੋ ਗੱਲ ਇਹ ਵੀ ਕਹਿ ਸਕਦੇ ਹਾਂ ਕਿ ਬੇਸ਼ੱਕ AI ਦਾ ਜ਼ਮਾਨਾ ਚੱਲ ਰਿਹਾ, ਪਰ ਆਡੀਓ ਨੂੰ ਸੁਣ ਕੇ ਕਿਤੇ ਵੀ ਇਹੋ ਜਿਹਾ ਮਹਿਸੂਸ ਨਹੀਂ ਹੋ ਰਿਹਾ ਕਿ ਹੂੰ
ਨਹੀਂ, ਮੈਂ ਇਹੀ ਗੱਲ ਕਰਨ ਲੱਗਾ ਸੀਗਾ ਮੈਂ ਪ੍ਰਭਾ ਜੀ, ਵੀ ਜਿਹੜੀ AI ਨਾ ਹਜੇ 2.5 ਸਾਲ ਦਾ ਬੱਚਾ, ਥੋੜ੍ਹਾ ਚਿਰ ਹੋਇਆ, ਹਜੇ ਸ਼ਰਾਰਤਾਂ ਕਰਦਾ, ਇਹ ਸ਼ਰਾਰਤਾਂ ਉਹਦੀ ਮਰਜ਼ੀ ਚੱਲਣੀ ਆ, ਨਹੀਂ ਪੜ੍ਹ ਹੋਣਾ।
ਹੂੰ ਜੀ। ਹੂੰ
ਲੇਕਿਨ ਅਸੀਂ AI ਦੇ ਗਲ ਪਾ ਕੇ ਤੁਸੀਂ ਆਪਣੇ ਨੂੰ ਬਰੀ ਨਹੀਂ ਕਰ ਸਕਦੇ, ਠੀਕ ਆ।
ਹੂੰ ਬਿਲਕੁਲ ਨਹੀਂ ਕਰ ਸਕਦੇ। ਹੂੰ
ਤੁਸੀਂ 1.5 ਘੰਟੇ 'ਚ ਸਾਰੀਆਂ ਘਟਨਾਵਾਂ ਵਾਪਰ ਜਾਂਦੀਆਂ, ਠੀਕ ਆ।
ਹੂੰ
ਤੁਸੀਂ ਉਹ AI ਵੀ ਵਿੱਚ ਲੈ ਜਾਂਦੀ ਆ, ਤੁਸੀਂ ਉੱਥੇ ਵੀ ਲੈ ਜਾਂਦਾ। ਲੇਕਿਨ ਜਦੋਂ ਹਾਈ ਕੋਰਟ ਨੇ ਗੱਲ ਪੁੱਛ ਲਿਆ, ਸਵਾਲ ਪੁੱਛ ਲਿਆ ਪੰਜਾਬ ਸਰਕਾਰ ਕੋਲੋਂ ਵੀ ਸਾਨੂੰ ਦੱਸੋ ਇਹ ਕੀ ਕਰ ਰਹੇ ਆ, ਉਹਦਾ ਜਵਾਬ ਕੀ ਹੈਗਾ?
ਹੂੰ ਹੂੰ
ਹੁਣ ਪੰਜਾਬ ਸਰਕਾਰ ਨੇ ਇਹਦਾ ਮਤਲਬ ਪੱਲਾ ਝਾੜਨ ਲਈ ਜਾਂ ਇਹਦੀ ਆਈ ਵਾਸ਼ ਕਰਨ ਵਾਸਤੇ ਬੇਸ਼ੱਕ ADCP Parmar ਸਾਹਿਬ ਦੇ ਮਤਲਬ ਅਧੀਨ ਇੱਕ ਸਿੱਟ ਬਿਠਾਤੀ ਹਨਾ।
ਸਿੱਟ ਬਿਠਾ ਦਿੱਤੀ ਗਈ ਹੈ,
ਉਹ ਸਿੱਟ ਨੇ ਕੀ ਰਿਜ਼ਲਟ ਦੇਣਾ ਹੈਗਾ, ਉਹ ਤੇ ਕਦੋਂ ਇਨਕੁਆਇਰੀ ਹੁੰਦੀ, ਕਦੋਂ ਕੀ ਕਰਦੇ ਹੈਗੇ ਆ। ਲੇਕਿਨ ਇਨਕੁਆਇਰੀ ਨੂੰ ਟਾਈਮ ਲਾਤਾ, ਹਨਾ, ਲੇਕਿਨ ਜਿਹੜੀ ਉਹ ਚੀਜ਼ ਵਾਪਰੀ ਸੀਗੀ ਉਹਨੂੰ ਟਾਈਮ ਕਿੱਦਾਂ ਕਿਉਂ ਨਹੀਂ ਲੱਗਾ?
ਪਰ ਇਹਦੇ ਵਿੱਚ ਇੱਕ ਵੱਡਾ ਐਕਸ਼ਨ ਵੀ ਲਿਆ ਗਿਆ ਹੈ ਕਿ ਉਹਨੂੰ ਛੁੱਟੀ ਤੇ SSP ਨੂੰ ਭੇਜ ਦਿੱਤਾ ਗਿਆ ਹੈ ਤੇ ਉਹਦੀ ਥਾਂ ਤੇ ਸੰਗਰੂਰ ਦੇ SSP ਨੂੰ ਵਾਧੂ ਚਾਰਜ ਸੰਭਾਲਿਆ ਗਿਆ।
ਨਹੀਂ, ਉਹ ਐਕਸ਼ਨ ਤਾਂ ਲਿਆ ਨਾ ਕਿਉਂਕਿ ਫਿਰ ਲਗਾਤਾਰ ਜਿਹੜਾ ਚੋਣ ਕਮਿਸ਼ਨ ਜਿਹੜਾ ਹੈਗਾ ਉਹ ਮਤਲਬ ਸ਼ੱਕ ਦੇ ਘੇਰੇ 'ਚ ਆ ਗਿਆ।
ਬਿਲਕੁਲ।
ਉਹਨਾਂ ਨੂੰ ਜਦੋਂ ਤੁਸੀਂ ਸਾਰੀਆਂ ਅਖਬਾਰਾਂ ਭਰ ਗਈਆਂ ਔਰ ਸੋਸ਼ਲ ਮੀਡੀਆ ਜਿਹੜਾ ਮਤਲਬ ਪਿੱਟ ਰਿਹਾ ਹੈਗਾ, ਜਿਹੜਾ ਸੁਆਹ ਉਡਾ ਰਿਹਾ ਹੈਗਾ ਸਰਕਾਰ ਦੀਆਂ ਨੀਤੀਆਂ ਦੀ।
ਜੀ।
ਦੇਖੋ, ਜਿਹੜਾ ਕੋਈ ਵੀ ਪੱਤਰਕਾਰ ਹੁੰਦਾ ਨਾ ਜਾਂ ਕਿਸੇ ਵੀ ਮੀਡੀਆ ਦਾ, ਉਹਦੀ ਪਹਿਲੀ ਡਿਊਟੀ ਹੈਗੀ ਆ ਕਿ ਸਰਕਾਰ ਦੇ ਜਿਹੜੀਆਂ ਮਤਲਬ ਲੋਕ ਵਿਰੋਧੀ ਗੱਲਾਂ ਉਹਨੂੰ ਉਜਾਗਰ ਕਰਨਾ, ਜਿਹੜੀਆਂ ਲੋਕ ਹਿਤਕਾਰੀ ਗੱਲਾਂ ਉਹਨੂੰ ਵੀ ਉਜਾਗਰ ਕਰਨਾ। ਤੇ ਜੇ ਹੁਣ ਲੋਕ ਵਿਰੋਧੀ ਗੱਲਾਂ ਨੂੰ ਜਾਂ ਕੋਈ ਮਤਲਬ ਬੁਰਕੀ ਮੀਡੀਆ ਸਰਕਾਰ ਦੀ ਫਿਰ ਵੀ ਪੱਖ ਪੂਰੀ ਜਾ ਰਿਹਾ ਤੇ ਉੱਥੋਂ ਕੀ ਕਰ ਸਕਦੇ ਆ, ਹਨਾ। ਲੇਕਿਨ ਗੱਲ ਹੈਗੀ ਆ ਕਿ ਇਹ ਸੱਚ ਆ ਪ੍ਰਭਾ ਕਿ ਜਿਹੜੀ AI ਨਾ ਇੱਕ ਬਹਾਨਾ ਹੈਗਾ।
ਬਿਲਕੁਲ, ਉਹ ਆਪਣੀ ਗਲਤੀ ਛੁਪਾਉਣ ਦਾ ਇੱਕ
ਡਿਫੈਂਸ ਕਰਨ ਦਾ। ਲੇਕਿਨ ਇਹ ਗੱਲ ਸੱਚ ਹੈਗੀ ਆ ਕਿ ਜਦੋਂ ਉਸ ਲੈਵਲ ਤੇ ਉਹਨਾਂ ਨੇ ਸੈੱਟ ਸੱਦਿਆ, ਹੁਣ ਸੁਖਬੀਰ ਸਿੰਘ ਬਾਦਲ ਸੱਦਿਆ ਸੀਗਾ ਵੀ ਤੁਸੀਂ ਆਪਣਾ ਪੱਖ ਪੇਸ਼ ਕਰੋ। ਜਿਹੜੇ ਉਹਨਾਂ ਦੇ ਮਤਲਬ ਕਲੀਅਰ ਹੈਗੇ ਐਡਵੋਕੇਟ ਉੱਥੇ ਪਹੁੰਚੇ ਹੈਗੇ ਆ ਉਹਨਾਂ ਵੱਲੋਂ, ਤੇ ਉਹਨਾਂ ਨੇ ਕਿਹਾ ਕਿ ਨਹੀਂ, ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਮੈਂ ਕੋਰਟ ਦਿੱਤਾ, ਕੋਰਟ ਦੇ ਵਿੱਚ ਸਰਕਾਰ ਆਪਣਾ ਸਪਸ਼ਟ ਕਰੇ ਵੀ ਇਹ ਸੱਚ ਆ ਕਿ ਝੂਠ ਆ।
ਸੱਚ।
ਮੈਂ ਤਾਂ ਐਲੀਗੇਸ਼ਨ ਲਾਇਆ, ਜਿਹੜਾ ਐਲੀਗੇਸ਼ਨ ਮੇਰੇ ਕੋਲ ਜਿਹੜਾ ਸਬੂਤ ਉਹਦੇ ਹਿਸਾਬ ਨਾਲ ਲਾਤਾ, ਤੁਸੀਂ ਹੁਣ ਸਾਬਤ ਕਰ ਦਿਓ, ਵੀ ਇਹ ਗੱਲ ਠੀਕ ਨਹੀਂ ਆ, ਵੀ AI ਨੇ ਸ਼ਰਾਰਤ ਕੀਤੀ ਹੈਗੀ ਆ, ਵੀ ਸ਼ਰਮਾ ਜੀ ਤੇ ਮਤਲਬ ਬਿਲਕੁਲ ਇੱਕ ਡਿਊਟੀਫੁਲ ਬੰਦੇ SSP ਸੀਗੇ, ਉਹਨਾਂ ਤੇ ਕਦੀ ਵੀ ਇਦਾਂ ਕਿਹਾ ਕਿ ਮੈਂ ਜਿਹੜੀ ਪੁਲਿਸ ਦੀ ਖਾਕੀ ਵਰਦੀ ਹੈਗੀ ਆ ਉਹ ਸਿੱਟ ਕੇ ਕੰਮ ਕਰਾਂ, ਹਨਾ।
ਸਾਬਿਤ ਕਰ ਦਿਓ ਕਿ ਉਹਨੂੰ ਦਾਗੀ ਕਰਾਂ। ਹੂੰ
ਇੱਕ IAS IPS ਅਧਿਕਾਰੀ ਜਿਹੜੇ ਹੈਗੇ ਆ, ਹਾਂ, ਉਹ ਜਿਹੜੇ ਬੰਦੇ ਨੇ ਸਮਰਪਿਤ ਹੈਗੇ ਆ।
ਰਿਟਾਇਰਡ IAS, ਹਾਂਜੀ।
ਹੁਣ ਜਿਹੜੇ ਮਤਲਬ ਸਾਡੇ ਚੋਣ ਕਮਿਸ਼ਨਰ ਹੈਗੇ ਆ, ਉਹ ਵੀ ਰਿਟਾਇਰਡ IAS ਆ, ਉਹਨਾਂ ਨੂੰ ਵਾਧੂ ਸਮਾਂ ਦਿੱਤਾ ਹਨਾ, ਕਮਲ ਚੌਧਰੀ ਸਾਹਿਬ।
ਰਿਟਾਇਰਡ, ਹਾਂਜੀ। ਜੀ।
ਲੇਕਿਨ ਉਹ ਕਿਸ ਗੰਭੀਰਤਾ ਨਾਲ ਲੈ ਰਹੇ ਆ, ਕਿਵੇਂ ਕਰ ਰਹੇ ਆ, ਗੱਲ ਤਾਂ ਉਹ ਵੀ ਇੱਕ ਸਵਾਲ ਆ ਨਾ।
ਉਹ ਵੀ ਇੱਕ ਸਵਾਲ ਆ। ਤੇ ਕੀ ਸਵਾਲ ਇੱਥੇ ਹੀ ਖੜਾ ਹੁੰਦਾ, ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਹੀ ਖੜਾ ਹੁੰਦਾ ਕਿ ਜਿਹੜੀ ਸੱਤਾਧਾਰੀ ਪਾਰਟੀ ਆ ਉਹ ਵੀ ਸਵਾਲਾਂ ਦੇ ਘੇਰੇ ਵਿੱਚ ਇਸ ਟਾਈਮ?
ਨਹੀਂ, ਗੱਲ ਪਤਾ ਕੀ ਹੁੰਦੀ ਆ, ਕੋਈ ਵੀ ਪੁਲਿਸ ਹੁੰਦੀ ਨਾ, ਜਦੋਂ ਪੁਲਿਸ ਹੁੰਦੀ ਆ ਉਹ ਸੱਤਾਧਾਰੀ ਦੇ ਅਧੀਨ ਹੁੰਦੀ ਆ, ਠੀਕ ਹੈ ਨਾ। ਕੋਈ ਵੀ ਪ੍ਰਸ਼ਾਸਨ ਅਧਿਕਾਰੀ ਹੈਗਾ ਜਾਂ ਕੋਈ ਵੀ ਹੈਗਾ, ਉਹ ਸੱਤਾ ਦੇ ਵੱਲੋਂ ਜੋ ਹੁਕਮ ਹੋਣਾ ਉਹਨਾਂ ਨੇ ਲਾਗੂ ਕਰਨਾ।
ਹੁਕਮ ਦਿੱਤੇ ਗਏ।
ਹੁਣ ਗੱਲ ਪਤਾ ਕੀ ਹੁੰਦੀ ਆ, ਗੱਲ ਹੈਗੀ ਆ ਵੱਖ-ਵੱਖ ਸਥਿਤੀਆਂ ਤੇ ਪ੍ਰਸਥਿਤੀਆਂ ਦੇ ਵਿੱਚ ਸਹੀ ਫੈਸਲਾ ਕਰਨ ਦਾ ਜੇ ਕੋਈ ਸਮਰੱਥਾ ਹੁੰਦੀ ਉਹਦਾ ਵਿਵੇਕ ਹੁੰਦਾ।
ਜੀ। ਬਿਲਕੁਲ।
ਹੁਣ ਵਿਵੇਕ ਕਿਹਨੂੰ ਕਹਿੰਦੇ ਆ? ਹੁਣ ਜਦੋਂ ਉੱਥੇ ਅਧਿਕਾਰੀ ਹੀ ਵਿਵੇਕਹੀਣ ਬੈਠਾ ਹੋਊ ਤੇ ਉਹ ਸਥਿਤੀ ਦੇ ਪ੍ਰਸਥਿਤੀ ਨੂੰ ਨਹੀਂ ਸਾਂਭ ਸਕਿਆ, ਹਨਾ, ਤੇ ਉਹਨੇ ਰੌਲਾ ਪਵਾਤਾ।
ਨਹੀਂ ਸਾਂਭ ਸਕਿਆ, ਬਿਲਕੁਲ।
ਜੇਕਰ ਉਹ ਵਿਵੇਕਸ਼ੀਲ ਹੋਊ ਤੇ ਉਹ ਸਰਕਾਰ ਦਾ ਪੱਖ ਰੱਖਦਾ ਹੋਇਆ ਵੀ ਲੋਕਾਂ ਦੀ ਗੱਲ ਕਰਕੇ ਤੇ ਆਪਣਾ ਕੰਮ ਨਿਬੇੜ ਲਊ ਤੇ ਸ਼ਾਬਾਸ਼ ਲੈ ਲਊ ਸਰਕਾਰ ਕੋਲੋਂ ਵੀ ਤੇ ਲੋਕਾਂ ਕੋਲੋਂ ਵੀ।
ਅੱਛਾ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਕਿ ਚੋਣਾਂ ਤੋਂ ਮਹਿਜ਼ 4 ਦਿਨ ਪਹਿਲਾਂ ਹੀ ਇਹ ਕਾਰਵਾਈ ਹੈ ਕਿ ਵਰੁਣ ਸ਼ਰਮਾ ਨੂੰ ਜਿਹੜੀ ਛੁੱਟੀ ਦੇ ਦਿੱਤੀ ਗਈ ਹੈ?
ਨਹੀਂ, ਦੇਖੋ, ਇਹ ਤਾਂ ਗੱਲ ਸੀਗੀ ਕਿ ਵਰੁਣ ਸ਼ਰਮਾ ਦੇ ਮਤਲਬ
ਹਲੇ ਹਾਈ ਕੋਰਟ ਅਦਾਲਤ ਦਾ ਫੈਸਲਾ
ਹਾਂ, ਉਹ ਤੇ ਹੋਣਾ ਨਾ, ਕਿਉਂਕਿ ਉਸ ਤੋਂ ਪਹਿਲਾਂ ਜਦੋਂ ਹਾਈ ਕੋਰਟ 'ਚ ਜਾਣਾ, ਜੋ ਸਰਕਾਰ ਨੇ ਆਪਣਾ ਪੱਖ ਰੱਖਣਾ, ਉਹਨਾਂ ਨੇ ਦੱਸਣਾ ਪੈਣਾ ਨਾ ਵੀ ਜਿਹੜਾ ਐਲੀਗੇਸ਼ਨ ਲਾਇਆ ਸੀ ਉਹਨਾਂ ਨੂੰ ਅਸੀਂ ਛੁੱਟੀ ਉੱਥੋਂ ਬਦਲਤਾ, ਹਾਲ ਦੀ ਘੜੀ ਉੱਥੇ ਨਵੇਂ ਬੰਦੇ ਨੂੰ ਚਾਰਜ ਦਿੱਤਾ, ਇਹਦਾ ਮਤਲਬ ਉੱਥੇ ਨਹੀਂ ਬੈਠੇ ਤਾਂ ਕਿ ਉੱਥੋਂ ਦੇ ਇਲੈਕਸ਼ਨ ਨੂੰ ਪ੍ਰਭਾਵਿਤ ਨਾ ਕਰ ਸਕੇ।
ਪ੍ਰਭਾਵਿਤ ਨਾ ਕਰੇ।
ਠੀਕ ਆ।
ਕੀ ਸੱਚਮੁੱਚ ਇਦਾਂ ਹੋਵੇਗਾ? ਕਿਉਂਕਿ ਹੁਣ
ਨਹੀਂ, ਦੇਖੋ, ਉਹਨਾਂ ਨੇ ਮਤਲਬ ਧੂਲ ਤੇ ਪਾਉਣੀ ਹੈ ਨਾ, ਪਰ ਇਹ ਵੀ ਗੱਲ ਨਹੀਂ ਆ, ਵਰੁਣ ਸ਼ਰਮਾ ਤੇ ਦਾਗੀ ਕਰਤਾ ਨਾ। ਜਿਹੜੇ ਵਰੁਣ ਸ਼ਰਮਾ ਵਾ, ਬੜੀ ਛੋਟੀ ਉਮਰ ਆ, ਜ਼ਿਆਦਾ ਉਮਰ ਨਹੀਂ ਅਜੇ, ਲੇਕਿਨ ਉਹ ਤੇ ਫਾਰਐਵਰ ਦਾਗੀ ਹੋ ਗਏ ਨਾ। ਉਹ ਤੇ ਜਿਹੜੀ ਵਿਰੋਧੀ ਪਾਰਟੀਆਂ ਦੇ ਨਜ਼ਰਾਂ 'ਚ ਅੱਖਾਂ 'ਚ ਆ ਕੇ ਰੜਕਣਗੇ ਨਾ, ਜਦੋਂ ਸਰਕਾਰ ਵਿਰੋਧੀਆਂ ਦੀ ਬਣਨੀ ਆ, ਤੇ ਉਹ ਸਭ ਤੋਂ ਪਹਿਲਾਂ ਕਿੱਥੇ ਜਾਣਗੇ? ਕਿਉਂਕਿ ਇਹਨਾਂ ਰਾਜਨੀਤੀਆਂ 'ਚ ਬਦਲਾ ਲਊ ਭਾਵਨਾ ਨਹੀਂ ਜਾਂਦੀ ਹੁੰਦੀ।
ਬਿਲਕੁਲ ਨਹੀਂ ਜਾਂਦੇ।
ਹੈਨਾ? ਉਹਨਾਂ ਨੇ ਕਹਿਣਾ ਵੀ ਤੁਸੀਂ, ਪਰ ਜਦ ਕਿ ਉਹਨੇ ਡਿਊਟੀ ਕੀਤੀ ਹੈ, ਉਹਨੇ ਡਿਊਟੀ ਕੀਤੀ ਹੈ ਕਿ ਉਹ ਸਰਕਾਰ ਦੇ ਹੁਕਮਾਂ ਦੀ ਤਮੀਲ ਕੀਤੀ ਹੈਗੀ ਹੈ। ਸਰਕਾਰ ਜੋ ਚਾਹੁੰਦੀ ਹੈ ਉਹਨੂੰ ਰਿਜ਼ਲਟ ਦੇਣ ਦੀ ਕੋਸ਼ਿਸ਼ ਕੀਤੀ ਹੈਗੀ ਹੈ। ਉਹਨੇ ਜੋ ਉਹ ਕਹੂਗਾ ਵੀ ਜੋ ਮੈਂ ਉਦੋਂ ਕੀਤਾ ਹੁਣ ਵੀ ਉਹੀ ਕਰੂੰਗਾ, ਮੇਰੀ ਆਦਤ ਬਣ ਗਈ ਹੈ ਸਰਕਾਰ ਨੂੰ ਤਮੀਲ ਕਰਨਾ।
ਹੁਣ ਵੀ ਉਹੀ।
ਲੇਕਿਨ ਗੱਲ ਹੈਗੀ ਆ ਕਿ ਆਮ ਲੋਕਾਂ ਦੀ ਚਰਚਾ ਆ ਗਈ ਆ ਕਿ ਜਿਨ੍ਹਾਂ ਲੋਕਾਂ ਨੇ ਰਾਖੀ ਕਰਨੀ ਸੀ, ਜਿਨ੍ਹਾਂ ਲੋਕਾਂ ਨੇ ਕਾਨੂੰਨ ਵਿਵਸਥਾ ਰੱਖਣੀ ਸੀ, ਜੇ ਉਹਨਾਂ ਦੇ ਹੀ ਇੱਕ ਸਟ੍ਰੈਟਜੀ ਇਹ ਬਣ ਗਈ ਆ, ਹੈਨਾ, ਤੇ ਫਿਰ ਲੋਕ ਕਿੱਥੇ ਜਾਣਗੇ? ਜਿਹੜਾ ਸਧਾਰਨ ਬੰਦਾ ਕਿੱਥੇ ਜਾਊ? ਜਿਹਦੇ ਕੋਈ ਅੱਗੇ ਨਹੀਂ ਪਿੱਛੇ ਨਹੀਂ, ਉਹ ਕਿੱਥੇ ਜਾਊ? ਅੱਛਾ, ਜੇ ਉਹ ਲੈ ਕੇ ਜਾਊਗਾ ਵੀ ਮੇਰੇ ਨਾਲ ਵਾਪਰ ਰਿਹਾ, ਤੇ ਉੱਥੇ ਕਿਸੇ ਨੇ ਅਰਜ਼ੀ ਸੁਣਨੀ ਨਹੀਂ।
ਨਹੀਂ ਸੁਣਨੀ।
ਹਨਾ? ਜੇਕਰ ਸੁਖਬੀਰ ਸਿੰਘ ਬਾਦਲ ਵਰਗਾ ਵੀ ਨਾਲ ਖੜਾ ਹੋਵੇ ਤੇ ਫਿਰ ਵੀ ਮਤਲਬ ਨਹੀਂ ਗੱਲ ਹੁੰਦੀ, ਤੇ ਫਿਰ ਕੀ ਕਰਾਂਗੇ? ਗੱਲ ਤਾਂ ਇੱਥੇ ਖੜੀ ਨਾ। ਇਸ ਕਰਕੇ ਉਹ ਕਿੰਤੂ ਪਰੰਤੂ ਤੇ ਹੋਣਗੇ ਇਹਨਾਂ ਤੇ।
ਤੇ ਕੀ ਲੱਗਦਾ ਹੈ ਕਿ ਉਹ ਜਿਹੜੀ ਕਥਿਤ ਆਡੀਓ ਜਿਹੜੀ ਵਾਇਰਲ ਹੋਈ ਆ, ਇਹ ਕੀ ਮਿਲੀ ਭੁਗਤ ਨਾਲ ਹੋਈ ਹੈ ਕਿ ਕਿਵੇਂ ਹੋ ਸਕਦੀ ਹੈ ਕਿ ਉਸ ਪਾਰਟੀ ਵਿੱਚ ਜਾਂ ਉਸ ਪੁਲਿਸ ਅਫਸਰਾਂ ਦੇ ਵਿੱਚ ਕੋਈ ਆਪਣੇ ਇਹਨਾਂ ਦੇ ਬੰਦੇ?
ਉਹ ਪ੍ਰਭਾ ਜੀ, ਗੱਲ ਇਹ ਹੈਗੀ ਹੈ ਬੇਟੇ ਵੀ ਜਿਹੜੀ ਗੱਲ ਹੁੰਦੀ ਹੈ ਨਾ ਵੀ ਸਰਕਾਰਾਂ ਡੈਮੋਕ੍ਰੇਸੀ 'ਚ 5 ਸਾਲ ਬਾਅਦ ਬਦਲਦੀਆਂ। ਜਿਹੜੀ ਸਰਕਾਰ ਰਹਿੰਦੀ ਆ, ਉਹ ਸਰਕਾਰ ਤੇ 5 ਸਾਲਾਂ 'ਚ ਵੀ ਬਹੁਤ ਸਾਰੇ ਲੋਕ ਨਿਯੁਕਤੀਆਂ ਹੁੰਦੀਆਂ ਚੰਗਿਆਂ ਦੀਆਂ। ਉਹਨਾਂ 'ਚੋਂ ਹੀ ਜਿਹੜੇ ਅਧਿਕਾਰੀ ਹੁੰਦੇ ਆ, ਅਧਿਕਾਰੀ ਤਾਂ ਉੱਥੇ ਰਹਿਣੇ ਆ 58 ਸਾਲ ਤੱਕ। ਉਹਨਾਂ ਦੀ ਵਫਾਦਾਰੀਆਂ ਜ਼ਰੂਰ ਹੁੰਦੀਆਂ। ਠੀਕ ਆ। ਉਹ ਜਿਹੜੀਆਂ ਵਫਾਦਾਰੀਆਂ ਜਾਂ ਜਦੋਂ ਇਹ ਅਧਿਕਾਰੀ ਨੂੰ ਇਹ ਪਤਾ ਲੱਗ ਜਾਂਦਾ ਕਿ ਇਹ ਸਰਕਾਰ ਹੁਣ ਪਲਟਣ ਵਾਲੀ ਆ, ਫਿਰ ਉਹ ਵਫਾਦਾਰੀਆਂ ਥੋੜ੍ਹੀਆਂ ਪਹਿਲਾਂ ਉਧਰ ਝੁਕ ਜਾਂਦੀਆਂ।
ਪਲਟਣ ਵਾਲੀ ਹੈ,
ਉਹ ਜਿਹੜੇ ਵਫਾਦਾਰ ਬਦਲ ਝੁਕਦੇ ਆ, ਜਿਹੜੇ ਮੌਕਾ ਪ੍ਰਸਤ ਹੁੰਦੇ ਆ, ਤੇ ਉਹ ਜ਼ਰੂਰ ਮਤਲਬ ਲੀਕੇਜ ਕਰਦੇ ਆ ਬੜੇ ਢੰਗ ਨਾਲ ਵੀ ਇਹ ਤੁਹਾਡੇ ਆਹ ਹੋ ਰਿਹਾ ਹੈਗਾ।
ਤੇ ਉਹਦਾ ਇੱਕ ਜਿੰਦਾ ਜਾਗਦਾ ਸਬੂਤ ਹੈ।
ਹਾਂ, ਹੁਣ ਆਮ ਆਦਮੀ ਪਾਰਟੀ ਕੱਲ੍ਹ ਨੂੰ ਬਦਲ ਜਾਂਦੀ ਆ ਤੇ ਆਮ ਆਦਮੀ ਪਾਰਟੀ ਦੇ ਵੀ ਕੁਝ ਅਧਿਕਾਰੀ ਵਫਾਦਾਰ ਹੋਏ ਆ ਤੇ ਅਗਾਂਹ ਰਹਿਣਗੇ ਵੀ। ਜੇ ਉਹ ਸਰਕਾਰ ਕੱਲ੍ਹ ਨੂੰ ਵਿਰੋਧੀ ਪਾਰਟੀ ਬਣ ਜਾਂਦੀ ਆ ਤਾਂ ਉਹਨਾਂ ਨੂੰ ਵੀ ਸੀਡੀ ਮਿਲਣੀ ਆ ਦਫ਼ਤਰਾਂ ਦੀ। ਇਹ ਪਰੰਪਰਾ ਵਾ, ਇਹ ਚੱਲਦੀ ਆ। ਲੇਕਿਨ ਗੱਲ ਇਹ ਨਹੀਂ ਗੀ ਕਿ ਬਿਲਕੁਲ ਜੋ ਸਰਕਾਰ ਆਉਂਦੀ ਆ ਤੇ ਉਹ ਬੰਦੇ ਦੂਜਿਆਂ ਨੂੰ ਪਿੱਠ ਕਰ ਜਾਂਦੇ ਆ। ਉਹ ਉਹਨਾਂ ਲਈ ਵੀ ਰੱਖਦੇ ਆ ਕਿ ਸਰਕਾਰ ਫਿਰ ਬਦਲਣੀ ਆ।
ਬਿਲਕੁਲ ਬਿਲਕੁਲ।
ਹਨਾ, ਉਹਨਾਂ ਨੇ ਫਿਰ ਪ੍ਰਮੋਸ਼ਨਾਂ ਵੀ ਲੈਣੀਆਂ, ਪ੍ਰਮੋਸ਼ਨ ਨਹੀਂ ਲੈਣੀਆਂ, ਉਹਨਾਂ ਨੇ ਮਲਾਈ ਵਾਲੇ ਸਟੇਸ਼ਨ ਵੀ ਲੈਣੇ ਆ।
ਬਿਲਕੁਲ ਲੈਣੇ ਆ। ਸੋ ਇਹ ਤਾਂ ਹਲੇ ਇਹ ਜਿਹੜੀ ਆਡੀਓ ਜਿਹੜੀ ਕਥਿਤ ਐਸਐਸਪੀ ਵੱਲੋਂ, ਜਿਹਦੇ ਵਿੱਚ ਸਾਮ ਦਾਮ ਦੰਡ ਭੇਦ ਦੀ ਗੱਲ ਕੀਤੀ ਹੈ, ਇਹ ਫਿਲਹਾਲ ਇੱਕ ਜਾਂਚ ਦਾ ਵਿਸ਼ਾ ਹੈ ਤੇ ਹਾਈ ਕੋਰਟ ਵੱਲੋਂ ਅੱਜ ਇਸ ਤੇ ਸੁਣਵਾਈ ਵੀ ਹੋਊਗੀ, ਜਿਹੜੀ ਅਸੀਂ ਖਬਰਾਂ ਦੇ ਥਰੂ ਤੁਹਾਡੇ ਨਾਲ ਅਪਡੇਟ ਕਰਾਂਗੇ। ਸੋ ਇਸੇ ਤਰ੍ਹਾਂ ਅਸੀਂ ਦੂਸਰੀ ਖਬਰ ਦਾ ਰੁਖ ਕਰ ਲੈਂਦੇ ਹਾਂ, ਪਰ ਉਸ ਤੋਂ ਪਹਿਲਾਂ ਵੇਲਾ ਹੋ ਗਿਆ ਇੱਕ ਛੋਟੇ ਜਿਹੇ ਕਮਰਸ਼ੀਅਲ ਬ੍ਰੇਕ ਦਾ। ਜਲਦ ਹਾਜ਼ਰ ਹੋਵਾਂਗੇ ਇਸ ਬ੍ਰੇਕ ਤੋਂ ਬਾਅਦ।